ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਜੇ? ਉਮੀਦ ਕਰਦੇ ਹਾਂ ਕਿ ਸਾਰੇ ਠੀਕ ਹੋਵੋਗੇ। ਤੇ ਸਾਡੇ ਛੋਟੇ ਭਾਈ ਸਾਹਿਬ ਆਹ ਵੇਖੋ ਕਿੱਥੇ ਚੜ੍ਹ ਕੇ ਬਹਿ ਗਏ ਨੇ, ਮੰਮੀ ਨੂੰ ਤੰਗ ਕਰਦੇ ਪਏ ਨੇ।
ਮੇਰਾ
ਉਹ ਤੇਰੀ
ਆ ਵੇਲੋ ਬਦਲ ਆ ਨਾਲ ਹੀ।
ਮੰਮੀ ਦੇ ਵੇਖ ਲਓ ਸੂਟ ਦਾ ਗਲਾ ਫੜ ਕੇ ਤੇ ਕਿੱਦਾਂ ਤੰਗ ਕਰਦੇ ਮੰਮੀ ਨੂੰ। ਚਲੋ ਭਾਜੀ ਆ ਜਾਓ, ਵੇਖ ਲਓ ਫਿਰ ਤੁਸੀਂ ਗੁੱਸਾ ਕਰ ਲੈਂਦੇ ਆਪਣੀ ਵਾਰੀ। ਫਿਰ ਜਾਣਾ ਦਾਦੀ ਘਰ ਕਿ ਨਹੀਂ? ਅੱਛਾ ਚੱਲ ਠੀਕ ਹੈ, ਚਲ ਆ ਜਾ, ਚਲ ਆ ਫਿਰ। ਠੀਕ ਹੈ ਠੀਕ ਹੈ, ਆ ਜਾ। ਅੱਛਾ ਚੱਲ ਬਸ ਕਰ ਹੁਣ, ਆ ਜਾ, ਚੱਲ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਚੰਗਾ ਬਾਏ, ਮੈਂ ਚੱਲਿਆ, ਬਾਏ ਬਾਏ। ਵੇਖਿਓ ਕਿੱਦਾਂ ਖਰਮਸਤੀ ਕਰਦਾ ਜਾਂਦਾ। ਚਲੋ ਚਲੋ ਅੱਗੇ ਚਲੋ।
ਕਿਹੜੇ ਚਾਚੂ ਨੇ
ਤੇ ਚਾਚੂ ਨੂੰ ਤੰਗ ਕਿੰਨਾ ਕਰਕੇ ਆਇਆ?
ਤੰਗ ਕੀਤਾ ਤੁਸੀਂ ਚਾਚੂ ਨੂੰ? ਪੰਜ ਕੀ ਕਿਹਾ ਸੀ
ਉਹਨੂੰ? ਕੀ ਕਿਹਾ ਸੀ ਚਾਚੂ ਨੂੰ? ਚਾਚੂ ਕਹਿੰਦੇ
ਹੈ ਮੱਠੀ ਦੇਂਦੇ।
ਮੱਠੀ
ਤੁਸੀਂ ਤੰਗ ਕੀਤਾ ਚਾਚੂ ਨੂੰ ਕਿ ਚਾਚੂ ਨੇ ਤੁਹਾਨੂੰ ਤੰਗ ਕੀਤਾ?
ਨਹੀਂ, ਮੱਠੀ ਤੇ ਚਾਚੀ ਨੇ ਦਿੱਤੀ ਨਾ। ਤੇ ਚਾਚੂ ਨੂੰ ਕੀ ਕਿਹਾ ਸੀ? ਚਾਚੂ ਕਹਿੰਦਾ ਕੀ ਬੋਲਿਆ ਸੀ? ਪਾਗਲ ਹੈ।
ਕੀ ਕਿਹਾ ਸੀ ਚਾਚੂ ਨੂੰ?
ਚਾਚੂ ਨੂੰ ਤੰਗ ਨੇ ਕੋਈ ਬੋਲਿਆ ਤੇ ਚਾਚੂ ਨੇ ਗੁੱਸਾ ਕੀਤਾ ਤੇ ਬਾਅਦ ਚ ਮੈਨੂੰ ਕਹੇ ਪਾਪਾ ਮੇਰੇ ਵੱਲੋਂ ਤੁਸੀਂ ਸੌਰੀ ਬੋਲ ਦੋ।
ਚਾਚੂ ਨੂੰ ਕੀ ਕਿਹਾ ਸੀ? ਪਾਗਲ?
ਤੇ ਮੈਂ ਬੋਲਿਆ ਤੂੰ ਹੈ ਬੋਲਿਆ ਆਪ ਤੇ ਗੁੱਸਾ ਉਹਨੂੰ ਆਪ ਚੜਾਇਆ ਕਹਿ ਕੇ, ਤੇ ਮੈਨੂੰ ਕਹਿੰਦਾ ਪਾਪਾ ਤੁਸੀਂ ਸੌਰੀ ਬੋਲ ਦੋ ਮੇਰੇ ਵੱਲੋਂ। ਤੇ ਮੈਂ ਬਸ ਠੀਕ ਹੈ।
ਯਸ਼, ਆਹ ਕੀ ਗੱਲ ਹੋਈ? ਇਹ ਕੀ ਕੰਮ ਹੋਏ ਤੁਹਾਡੇ?
ਤੇ ਆਹ ਲਾਈਟਾਂ ਵਾਲੀ ਘੜੀ ਫਿਰ ਚਾਚੂ ਨੇ ਪਹਿਲਾਂ ਦਿੱਤੀ ਸੀ, ਫਿਰ ਖੋਹ ਲਈ, ਫਿਰ ਨਹੀਂ ਕਹਿੰਦਾ ਦੇਣੀ ਤੈਨੂੰ।
ਓ
ਉਹ ਇਹਨੇ ਡਿੱਗੀ ਜਾਣਾ।
ਤੁਸੀਂ ਚਾਚੂ ਨੂੰ ਕੀ ਕਿਹਾ ਸੀ? ਕੀ ਕਿਹਾ ਸੀ ਚਾਚੂ ਨੂੰ?
ਲਾਉਣੀ ਆ।
ਪਾਗਲ? ਮੇਰੀ ਗੱਲ ਸੁਣੋ, ਕੀ ਕਿਹਾ ਸੀ ਚਾਚੂ ਨੂੰ?
ਚਾਚੂ ਨੂੰ ਕੁਝ ਬੋਲਿਆ ਸੀ ਤੇ ਮੈਨੂੰ ਆਪ ਨਹੀਂ ਚੇਤਾ ਭੁੱਲ ਗਿਆ।
ਕੀ ਬੋਲੇ? ਡੰਗਰ,
ਇਹ ਹੈਂ ਕੀ ਬੋਲਿਆ ਚਾਚੂ ਨੂੰ?
ਪਾਗਲ ਜਿਹਾ, ਐਵੇਂ ਕਿਹਾ ਸੀ?
ਪਾਗਲ ਜਿਹਾ।
ਪਾਗਲ ਜਿਹਾ ਕਹਿੰਦਾ ਹੁੰਦਾ,
ਆਹੋ
ਬਾਦਲ ਜੇ
ਪਾਗਲ ਜਿਹਾ ਕੋਈ ਏਦਾਂ ਦਾ ਕੋਈ ਕਿਹਾ ਸੀ ਇਹਨੇ।
ਪਾਗਲ। ਕੀ ਕਿਹਾ ਸੀ ਚਾਚੂ ਨੂੰ?
ਬੋਲ ਕੇ ਦੱਸ ਨਾ ਕੀ ਕਿਹਾ ਸੀ।
ਕੀ ਕਿਹਾ ਸੀ?
ਰੋਟੀ ਖਾ ਲਈ ਹੈ?
ਖਾਂਦਾ ਪਿਆ।
ਇੱਕ ਹੋਰ ਵੀ ਚੀਜ਼ ਖਾਧੀ। ਹੋਰ ਕੀ ਖਾਧਾ ਸੀ ਇੱਥੇ? ਚਾਚੀ ਨੇ ਕੀ ਦਿੱਤਾ ਸੀ ਹੋਰ?
ਪੀਜ਼ਾ।
ਨਹੀਂ।
ਅੰਕਲ ਕੀ ਕਰਨ ਹੋ ਗਏ ਅੰਕਲ?
ਚਾਕਲੇਟ।
ਓ ਮਾਈ ਗॉड।
ਚਾਕਲੇਟ ਖਾਧੀ 5 ਸਟਾਰ।
ਥੱਲੇ ਤੇਰੇ ਚੱਲ ਗਿਆ ਸੀ। ਬੜੀ ਸ਼ਰਾਰਤਾਂ ਕਰਦੇ ਹੋ।
ਅੰਕਲ ਸੁੱਤੇ ਲੰਮੇ ਪਏ ਟੀਵੀ ਵੇਖਣ ਦੇ। ਮੈਂ ਲੰਮੇ ਪਏ ਟੀਵੀ ਵੇਖਣ ਦੇ।
ਕੱਲਿਆਂ ਨੇ ਕੀ ਕਰਨਾ ਵਿਚਾਰਿਆਂ ਨੇ? ਰੋਟੀ ਵਰਨੂੰ ਖਾ ਲਿਆ ਸੀ।
ਛੋਲੇ ਟੇਸਟੀ ਬਣੇ? ਕਿੰਨੇ
ਕਿੰਨੇ ਟੇਸਟੀ ਬਣੇ ਛੋਲੇ?
ਮੋਬਾਈਲ 'ਚ ਹੀ ਵੜਿਆ ਰਹਿੰਦਾ, ਮੋਬਾਈਲ 'ਚ ਹੀ ਬਸ ਚਿੱਤੇ ਪੈਰ।
ਕਿੰਨੇ ਟੇਸਟੀ ਬਣੇ?
ਰਹਿਣ ਦੇ, ਰਹਿਣ ਦੇ, ਵੜਿਆ ਰਹਿਣ ਦੇ ਇਹਨੂੰ।
ਪਟਕਾ ਖੋਲ ਦਾਂ? ਪਟਕਾ ਖੋਲ ਦਾਂ?
ਤੇ ਚਾਚੂ ਨੂੰ ਕੀ ਪਹਿਲਾਂ ਆਪ ਕੰਨ ਫੜ ਕੇ ਸੋਰੀ ਕੀਤੀ, ਚਾਚੂ ਸੋਰੀ ਹੌਲੀ ਜੀ।
ਲੈ ਮੈਂ ਕਰਦਾ।
ਮੈਂ ਚਾਚੀ ਨੂੰ ਕਹਿੰਦਾ ਜਾ ਕੇ, ਚਾਚੀ ਮੈਂ ਬੋਲਤੀ ਚਾਚੂ ਨੂੰ ਸੋਰੀ। ਕਹਿੰਦੀ ਨਹੀਂ, ਜਿੱਦਾਂ ਮੈਂ ਕਿਹਾ ਉਦਾਂ ਬੋਲ। ਚਾਚੀ ਨੇ ਕਿੱਦਾਂ ਕਿਹਾ ਸੀ ਬੋਲਣ ਨੂੰ?
ਸੌਰੀ ਚਾਚੂ।
ਚਾਚੂ ਨਹੀਂ ਬੋਲ।
ਨਹੀਂ, ਚਾਚੀ ਕਹਿੰਦੀ ਸੋਰੀ ਚਾਚੂ, ਅੱਗੇ ਤੋਂ ਨਹੀਂ ਮੈਂ ਇਸ ਤਰ੍ਹਾਂ ਬੋਲੂੰਗਾ। ਪਰ ਇਹ ਮੈਨੂੰ ਕਹਿੰਦਾ ਤੁਸੀਂ ਬੋਲ ਦੋ ਇਸ ਤਰ੍ਹਾਂ। ਮੈਂ ਬੋਲਾਂ ਇਸ ਤਰ੍ਹਾਂ, ਕਿਹਾ ਤੈਨੂੰ ਹੈ ਤੇ ਬੋਲਾਂ ਮੈਂ। ਢਿੱਡੀ ਭਰ ਗਈ?
ਨਹੀਂ, ਖਾਂਦਾ ਪਿਆ।
ਮੱਠੀਆਂ ਕਿੰਨੀਆਂ ਖਾਧੀਆਂ ਸੀ?
ਪਤਾ ਨਹੀਂ, ਪਤਾ ਨਹੀਂ ਮੈਨੂੰ ਕਹੂਗਾ।
ਉਹਨੂੰ ਪਈ ਬੰਨਣ ਦੀ।
ਤੇਰੇ ਹੱਥ ਵੱਡੇ ਹੋ ਗਏ, ਤੈਨੂੰ ਨਹੀਂ ਹੈ। ਕਹੂਗਾ ਪਤਾ ਨਹੀਂ ਮੈਨੂੰ, ਮੈਨੂੰ ਨਹੀਂ ਪਤਾ।
ਵੱਜਦੀ ਕਿ ਛੋਟੀ ਭੈਣ ਦੀ ਹੈ?
ਵੱਜ ਗਈ ਆ।
ਕਿੰਨੇ?
ਫੋਨ ਵੀ ਸਾਫ਼ ਕਰ ਲਿਆ ਕਰ।
ਲਾਸਟ ਤੇ, ਲਾਸਟ ਤੇ, ਲਾਸਟ ਤੇ ਆਈ ਨਹੀਂ, ਲਾਸਟ ਤੇ ਛੋਟੀ ਭੈਣ ਦੀ, ਛੋਟੀ ਭੈਣ ਦੀ।
ਉਹ ਬੰਨੇ।
ਮੈਨੂੰ ਖਾਣਾ ਫੋਨ ਛੋ ਵੱਡਾ ਹੋ ਗਿਆ ਹੁਣ ਤੂੰ।
ਨਹੀਂ, ਇੱਕ ਲਾਸਟ ਤੇ ਵੱਜਦੀ ਨਹੀਂ ਬਸ।
ਉਹ ਨਹੀਂ ਵੱਜਣ ਦੀ, ਮੇਰੇ ਕੋਲ ਉਹ ਨਹੀਂ ਹੁੰਦੀ, ਫਸਣ ਨਹੀਂ ਦੀ ਵਿੱਚ।
ਨੱਪੀ ਨਹੀਂ, ਉਹ ਰਬੜ ਜਿਹੀ ਹੈਗੀ ਆ, ਨਹੀਂ ਫਸਦੀ। ਦੂਜਾ ਹੀ ਕੋਈ ਕਰੇ ਤੇ ਬੰਦ ਫੇਰ ਹੀ ਹੋਣੀ ਹੈ।
ਬਾਰ ਬਾਰ ਅੱਗੇ ਜਾਈ ਜਾਂਦੀ ਆ।
ਹੂੰ।
ਤੁਸੀਂ ਵੱਡੇ ਹੋ ਗਏ ਹੁਣ, ਛੋਟੇ ਹੁੰਦੇ ਬੰਨੀ ਜਾਂਦੇ ਤੁਸੀਂ।
ਜ਼ੋਰ ਲਾ ਕੇ ਨੱਪਦੇ ਨਾ ਥੱਲੇ ਨੂੰ।
ਸਬਜ਼ੀ ਸਵਾਦ ਬਣੀ ਆ, ਤੁਸੀਂ ਕਹਿੰਦੇ ਸੀ ਫਿੱਕੀ ਬਣੀ, ਮਿਰਚ ਕਰਾਰੀ ਬਣੀ ਆ।
ਨਹੀਂ, ਇੰਨੀ ਤਿੱਖੀ ਨਹੀਂ ਬਣੀ ਸਬਜ਼ੀ।
ਇਸ ਤੋਂ ਜ਼ਿਆਦਾ ਤਿੱਖੀ ਮੈਂ ਬਣਾਉਣੀ ਵੀ ਨਹੀਂ ਕਿਉਂਕਿ ਬੱਚਿਆਂ ਨੇ ਖਾਣੀ।
ਬੱਚੇ ਤੇ ਖਾਣ ਹੀ ਦੇ, ਬੱਚਾ ਉਹਦੇ 'ਚ ਇਕੱਲੇ ਛੋਲੇ ਕੱਢ ਕੇ ਹੀ ਦੇਣੇ ਹੁੰਦੇ ਆ, ਉਹ ਤੇ ਖਾਈ ਜਾਂਦਾ ਪਿਆ।
ਨਹੀਂ ਨਾ।
ਤਰੀ ਤੇ ਲਾਉਂਦੇ ਹੀ ਨਹੀਂ, ਤਰੀ ਲਾਈਏ ਤੇ ਮਿਰਚ ਲੱਗਦੀ ਉਹਨੂੰ। ਹੂੰ।
ਵਿਆਹ ਤੇ ਜਾਣਾ।
ਚਾਕਲੇਟ ਖੜੀ ਖਾਧੀ ਕਾਕੇ ਨੇ
ਮਟਨ ਬਣਾਂਗੇ।
5 ਸਟਾਰ ਨਾ। ਕੋਈ ਗੱਲ ਨਹੀਂ ਕਰਨੀ, ਫੋਨ ਅੱਗੇ ਹੈ ਬਸ, ਕੋਈ ਗੱਲ ਨਹੀਂ ਕਰਨੀ, ਬਾਕੀ ਇਹ ਜਿਹੜਾ ਮਰਜ਼ੀ
ਵੱਜ ਗਈ, ਵੱਜ ਗਈ, ਵੱਜ ਗਈ।
ਜਦੋਂ ਫੋਨ ਖੋਲੋਗੇ ਨਾ ਫਿਰ ਤੁਹਾਨੂੰ 50 ਗੱਲਾਂ ਸੁਣਾ ਦੇਣੀਆਂ ਨੇ।
ਬੋਲੀ ਜਾਵੇ। ਨਾ।
ਅੱਜ ਆਪਾਂ ਲੇਟ ਹੋ ਗਏ ਖਾਣੇ ਖਾਂਦੇ ਤੇ ਸਿਟੀ ਵਾਲੇ ਅੰਕਲ ਆ ਵੀ ਗਏ।
ਉਹ ਨਹੀਂ ਵੱਜੀ। ਹੂੰ ਹੂੰ।
ਕਾਕੇ ਨੂੰ ਸਿਟੀ ਵਾਲੇ ਅੰਕਲ ਆ ਗਏ।